ਪੰਜਾਬੀ ਤਾਂ ਮੈਂ ਕਿਹਾ ਜਿਹੜੇ ਮੁਲਕ 'ਚ ਗਲਤੀ ਨਾਲ ਵੀ ਚਲੇ ਜਾਣ, ਉਹ 'ਚ ਵੀ ਕਾਮਯਾਬ ਹੋ ਜਾਂਦੇ ਨੇ, ਵੀ ਚਲ ਕੋਈ ਨਹੀਂ, ਗੱਲ ਤਾਂ ਕਿਸੇ ਹੋਰ ਦੀ ਹੋਈ ਸੀ ਏਜੰਟ ਨਾਲ, ਚਲ ਇੱਥੇ ਲਾ ਗਿਆ, ਇੱਥੇ ਕਾਮਯਾਬ ਹੋ ਜਾਂਦੇ, ਚਲ ਕੋਈ ਨਹੀਂ। ਮੈਂ ਇੱਕ ਸੀਡੀ 'ਚ ਕਿਤੇ ਕੀਤਾ ਸੀਗਾ, ਨੀਲ ਆਰਮਸਟਰੋਂਗ ਜੋ ਸੀਗਾ ਦੁਨੀਆ ਦਾ ਪਹਿਲਾ ਬੰਦਾ ਸੀ ਜਿਹੜਾ ਚੰਦ ਤੇ ਗਿਆ ਸੀ। ਨੀਲ ਆਰਮਸਟਰੋਂਗ ਅਮਰੀਕਾ ਦਾ ਸਾਇੰਟਿਸਟ, ਜਦੋਂ ਉਹਨੇ ਚੰਦ ਤੇ ਪੈਰ ਧਰਿਆ ਬੜਾ ਖੁਸ਼, ਕਹਿੰਦਾ ਮੈਂ ਦੁਨੀਆ ਦਾ ਪਹਿਲਾ ਬੰਦਾ ਜਿਹਨੇ ਚੰਦ ਤੇ ਪੈਰ ਧਰਿਆ, ਮੇਰਾ ਨਾਂ ਹਿਸਟਰੀ 'ਚ ਲਿਖਿਆ ਜਾਊ। ਅਮਰੀਕਾ ਦਾ ਝੰਡਾ ਕੱਢ ਕੇ ਕਹਿੰਦਾ ਥੋੜ੍ਹਾ ਜਿਹਾ ਇੱਧਰ ਘੁੰਮਿਆ ਆਉਂਦੇ ਹਾਂ। ਥੋੜ੍ਹੀ ਦੂਰ ਗਿਆ, ਅਗਲੇ ਮੋੜ ਤੇ ਇੱਕ ਪੰਜਾਬੀ ਸ਼ੇਰੇ ਪੰਜਾਬ ਢਾਬਾ ਖੋਲੀ ਬੈਠਾ ਚੰਦ ਤੇ। ਉਹ ਕਹਿੰਦਾ ਆਓ ਬਾਊ ਜੀ ਦੱਸੋ ਫਿਰ ਮਟਰ ਪਨੀਰ ਬਣਾਈਏ ਜਾਂ ਫਿਰ ਆਲੂ ਲਾ ਦਈਏ ਤੜਕਾ, ਫਿਰ ਕੀ ਦਾਲ ਮੱਖਣੀ ਬਣਾ ਦਈਏ। ਉਹ ਕਹਿੰਦਾ ਯਾਰ ਮੈਂ ਸੋਚਦਾ ਸੀ ਮੈਂ ਹੀ ਆ ਪਹਿਲਾਂ, ਤੂੰ ਤਾਂ ਇੱਥੇ ਢਾਬਾ ਖੋਲੀ ਬੈਠਾ ਯਾਰ, ਤੂੰ ਕਦੋਂ ਆ ਗਿਆ ਸੀ? ਕਹਿੰਦਾ ਕਦੋਂ ਕਦੋਂ ਵਾਲੀ ਗੱਲ ਨਾ ਪੁੱਛੋ ਜੀ। ਕਹਿੰਦਾ ਫਗਵਾੜੇ ਦੇ ਇੱਕ ਟਰੈਵਲ ਏਜੰਟ ਨਾਲ 15 ਲੱਖ ਚ ਅਮਰੀਕਾ ਲਿਜਾਣ ਦੀ ਗੱਲ ਹੋਈ ਸੀ, ਪਤਾ ਨਹੀਂ ਕਿੱਥੇ ਲਾ ਗਿਆ ਇੱਥੇ ਜਾੜ। ਅਸੀਂ ਤਾਂ ਉੱਥੇ ਬੈਠੇ ਹਾਂ, ਸਾਨੂੰ ਨਹੀਂ ਕੋਈ, ਸਾਡੀ ਲਿਮਿਟ ਨਹੀਂ ਹੈਗੀ ਕੋਈ ਤਰੱਕੀ ਦੀ। ਸੋ ਇਸ ਕਰਕੇ ਅਸੀਂ ਮਾਰਸ਼ਲ ਕੌਮ ਮੰਨੀ ਜਾਂਦੀ ਹੈ ਸਾਡੀ।